ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJ TV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਪੂਰਨਮਾਸ਼ੀ ਦੇ ਖਾਸ ਦਿਨ ਦਾ ਇਹ ਇੱਕ ਖਾਸ ਉਪਾਅ ਲੈ ਕੇ ਆਏ ਹਾਂ। ਜਿੰਨੇ ਵੀ ਅਸੀਂ ਤੁਹਾਡੇ ਨਾਲ ਉਪਾਅ ਸ਼ੇਅਰ ਕਰਦੇ ਹਾਂ, ਉਹ ਸਾਰੇ ਉਪਾਅ ਆਪਣੀ ਆਪਣੀ ਜਗ੍ਹਾ ਤੇ ਕੰਮ ਕਰਦੇ ਨੇ, ਪਰ ਕਈ ਖਾਸ ਦਿਨਾਂ ਦੇ ਖਾਸ ਉਪਾਅ ਹੁੰਦੇ ਨੇ ਜਿਨ੍ਹਾਂ ਨੂੰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਤਰ੍ਹਾਂ ਦੀ ਗੱਲ ਇਹ ਵੀ ਜਿਹੜਾ ਖਾਸ ਦਿਨ ਦਾ ਖਾਸ ਉਪਾਅ ਹੁੰਦਾ ਹੈ ਨਾ, ਉਹ ਜੇਕਰ ਕੋਈ ਵੀ ਵਿਅਕਤੀ ਪੂਰੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਕਰ ਲੈਂਦਾ ਹੈ, ਤਾਂ ਉਸ ਦੀ ਜਿਹੜੀ ਵੀ ਮਨੋਕਾਮਨਾ ਹੁੰਦੀ ਹੈ ਉਹ ਜ਼ਰੂਰ ਪੂਰੀ ਹੁੰਦੀ ਹੈ। ਕਹਿਣ ਦਾ ਭਾਵ ਕਿ ਉਸਨੇ ਜਿਹੜੀ ਵੀ ਆਪਣੀ ਇੱਛਾ ਜਾਂ ਮਨੋਕਾਮਨਾ ਦੇ ਲਈ ਇਸ ਉਪਾਅ ਨੂੰ ਕੀਤਾ ਹੁੰਦਾ ਹੈ, ਉਹ ਉਸ ਦੀ ਇੱਛਾ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਤੇ ਸਾਨੂੰ ਅਜਿਹੇ ਮੌਕਿਆਂ ਦਾ ਫਾਇਦਾ ਜ਼ਰੂਰ ਉਠਾਉਣਾ ਚਾਹੀਦਾ। ਤੇ ਜਿਹੜੇ ਲੋਕ ਕੀ ਕਰਦੇ ਆ ਕਿ ਸੋਚਦੇ ਰਹਿੰਦੇ ਆ ਕਿ ਇਸ ਕੰਮ ਨੂੰ ਕੀਤਾ ਜਾਵੇ ਕਿ ਜੇ ਨਾ ਕੀਤਾ ਜਾਵੇ, ਜਦੋਂ ਗੱਲ ਜੇ ਤੇ ਤੇ ਆ ਜਾਂਦੀ ਹੈ ਫਿਰ ਅਸੀਂ ਉਸ ਮੌਕੇ ਨੂੰ ਗਵਾ ਬੈਠਦੇ ਆ। ਇਸੇ ਤਰ੍ਹਾਂ ਜਿਹੜੇ ਲੋਕ ਸੋਚਦੇ ਆ ਨਾ, ਉਹ ਫਿਰ ਸੋਚਦੇ ਹੀ ਰਹਿ ਜਾਂਦੇ ਨੇ ਤੇ ਉਹਨਾਂ ਦੇ ਕੋਲੋਂ ਇਹ ਖਾਸ ਦਿਨ ਨਿਕਲ ਜਾਂਦਾ ਹੈ। ਫਿਰ ਉਹਨਾਂ ਨੂੰ ਅੱਗੇ ਜਾ ਕੇ ਕਿਸੇ ਖਾਸ ਦਿਨ ਦਾ ਇੰਤਜ਼ਾਰ ਕਰਨਾ ਪੈਂਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਪੂਰਨਮਾਸ਼ੀ ਦੇ ਖਾਸ ਦਿਨ ਤੇ ਹੀ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰਨਮਾਸ਼ੀ ਤੋਂ ਪਹਿਲਾਂ ਜਾਂ ਅੱਗੇ ਪਿੱਛੇ ਕਰਨਾ ਚਾਹੁੰਦੇ ਹੋ ਨਾ, ਪੂਰਨਮਾਸ਼ੀ ਦੇ ਦਿਨ ਤੁਹਾਡੇ ਕੋਲ ਸਮਾਂ ਨਹੀਂ, ਤੁਸੀਂ ਅੱਗੇ ਪਿੱਛੇ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਦੇ ਦਿਨ ਨੂੰ ਵੀ ਕਰ ਸਕਦੇ ਹੋ। ਤੇ ਜਿਹੜਾ ਅਸੀਂ ਅੱਜ ਉਪਾਅ ਲੈ ਕੇ ਆਏ ਆ ਨਾ, ਇਹ ਸਾਡੀ ਸਾਰਿਆਂ ਦੀ ਹਰ ਇੱਕ ਪ੍ਰੋਬਲਮ ਤੇ ਮੁਸ਼ਕਲ ਨੂੰ ਦੂਰ ਕਰ ਸਕਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਜਾਂ ਤਾਂ ਪੂਰਨਮਾਸ਼ੀ ਦੇ ਦਿਨ ਕਰਿਓ ਤੇ ਜਾਂ ਫਿਰ ਸ਼ੁੱਕਰਵਾਰ ਦੇ ਦਿਨ ਨੂੰ ਤੁਸੀਂ ਕਰ ਸਕਦੇ ਹੋ। ਤੇ ਤੁਸੀਂ ਇਸ ਉਪਾਅ ਦੇ ਲਈ ਜਿਹੜੀ ਵੀ ਆਪਾਂ ਨੂੰ ਚੀਜ਼ ਚਾਹੀਦੀ ਹੈ, ਜੋ ਵੀ ਤਿਆਰੀ ਕਰਨੀ ਆ, ਉਹ ਅਸੀਂ ਸ਼ੁੱਕਰਵਾਰ ਤੋਂ ਪਹਿਲਾਂ ਆਰਾਮ ਦੇ ਨਾਲ ਕਰ ਸਕਦੇ ਹਾਂ। ਤੁਸੀਂ ਬਿਲਕੁਲ ਵੀ ਇਸ ਮੌਕੇ ਨੂੰ ਨਾ ਗਵਾਇਓ, ਕਿਉਂਕਿ ਇਹ ਮੌਕਾ ਤੁਹਾਡੇ ਕੋਲੋਂ ਇੱਕ ਵਾਰ ਚਲਾ ਗਿਆ ਤਾਂ ਵਾਪਸ ਮੁੜ ਕੇ ਨਹੀਂ ਆਵੇਗਾ ਤੇ ਇਹ ਉਪਾਅ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਨੂੰ ਦੂਰ ਕਰ ਸਕਦਾ ਹੈ। ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਦੇ ਨਾਲ ਹੈ ਤੇ ਅਸੀਂ ਕਿੰਨਾ ਸਮਾਂ ਲਗਾਤਾਰ ਕਰਨਾ, ਇਹੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਅੱਜ ਦੀ ਜੋ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਤੁਹਾਨੂੰ ਇਸ ਉਪਾਅ ਤੋਂ ਪਹਿਲਾਂ ਅਸੀਂ ਇੱਕ ਖਾਸ ਗੱਲ ਦੱਸ ਦਿੰਦੇ ਹਾਂ ਕਿ ਜਦੋਂ ਤੁਸੀਂ ਇਹ ਉਪਾਅ ਕਰਨਾ ਹੈ ਨਾ, ਇਹ ਉਪਾਅ ਕਰਨ ਦੇ ਨਾਲ ਨਾਲ ਤੁਸੀਂ ਕੁਝ ਕੁ ਇਹਨਾਂ ਚੀਜ਼ਾਂ ਦਾ ਦਾਨ ਵੀ ਜ਼ਰੂਰ ਕਰਨਾ ਹੈ। ਉਪਾਅ ਵੀ ਕਰੋ ਤੇ ਉਪਾਅ ਕਰਨ ਦੇ ਨਾਲ ਨਾਲ ਇਹ ਕੁਝ ਚੀਜ਼ਾਂ ਦਾਨ ਵੀ ਕਰਨੀਆਂ ਨੇ। ਜੇਕਰ ਤੁਸੀਂ ਉਪਾਅ ਕਰਦੇ ਹੋ, ਇਹ ਚੀਜ਼ਾਂ ਦਾਨ ਨਹੀਂ ਕਰਦੇ, ਫਿਰ ਤੁਹਾਨੂੰ ਓਨਾ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲਣਾ। ਇਸ ਕਰਕੇ ਉਪਾਅ ਦੇ ਨਾਲ ਨਾਲ ਕੁਝ ਤੁਹਾਨੂੰ ਅਜਿਹੀਆਂ ਚੀਜ਼ਾਂ ਦੱਸਾਂਗੇ, ਉਹਨਾਂ ਚੀਜ਼ਾਂ ਦਾ ਤੁਸੀਂ ਦਾਨ ਜ਼ਰੂਰ ਕਰਿਓ। ਕਿਸੇ ਲੋੜਵੰਦ ਪਰਿਵਾਰ ਨੂੰ ਕਰ ਸਕਦੇ ਹੋ ਜਾਂ ਜੋ ਬਾਹਰ ਜਿਵੇਂ ਬੈਠੇ ਹੁੰਦੇ ਨੇ ਕਈ ਬੱਚੇ, ਕਈ ਬਜ਼ੁਰਗ ਜੋ ਲੋੜਵੰਦ ਹੁੰਦੇ ਨੇ, ਉਹਨਾਂ ਨੂੰ ਵੀ ਤੁਸੀਂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ ਪੂਰਨਮਾਸ਼ੀ ਦੇ ਦਿਨ ਨੂੰ ਤੇ ਜਾਂ ਫਿਰ ਤੁਸੀਂ ਜਿਵੇਂ ਸ਼ੁੱਕਰਵਾਰ ਦੇ ਦਿਨ ਉਪਾਅ ਕਰਦੇ ਹੋ, ਤੁਸੀਂ ਉਪਾਅ ਵਾਲੇ ਦਿਨ ਆਪਣੇ ਘਰ ਦੇ ਵਿੱਚੋਂ ਜੇਕਰ ਤੁਹਾਡੇ ਘਰ ਦੇ ਵਿੱਚ ਚੌਲ ਤੇ ਦੁੱਧ ਹੁੰਦਾ ਹੈ, ਜਿਵੇਂ ਆਪਣੇ ਘਰ ਦੇ ਵਿੱਚ ਪਸ਼ੂ ਰੱਖੇ ਹੁੰਦੇ ਆ ਤੇ ਅਕਸਰ ਹੀ ਸਾਡੇ ਘਰ ਦੇ ਵਿੱਚ ਦੁੱਧ ਹੁੰਦਾ ਹੈ, ਤੇ ਜੇਕਰ ਤੁਹਾਡੇ ਘਰ ਦੇ ਵਿੱਚ ਇਹ ਦੋਨੇ ਚੀਜ਼ਾਂ ਹੁੰਦੀਆਂ ਤਾਂ ਤੁਸੀਂ ਖਾਸ ਕਰਕੇ ਇਹਨਾਂ ਦੋਨਾਂ ਚੀਜ਼ਾਂ ਦਾ ਦਾਨ ਜ਼ਰੂਰ ਕਰਨਾ, ਚੌਲਾਂ ਦਾ ਤੇ ਦੁੱਧ ਦਾ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਦੁੱਧ ਨਹੀਂ ਆ, ਚੌਲ ਨਹੀਂ ਆ, ਤੁਸੀਂ ਆਪ ਖੁਦ ਸ਼ੌਪ ਤੋਂ ਲੈ ਕੇ ਆਉਣੇ ਹੋ, ਮੁੱਲ ਦੇ ਖਰੀਦ ਕੇ ਖਾਂਦੇ ਹੋ, ਪਰ ਫਿਰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਜਿੰਨੀ ਕੁ ਤੁਹਾਡੀ ਹੈਸੀਅਤ ਹੈ, ਜਿੰਨੇ ਕੁ ਤੁਸੀਂ ਦਾਨ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਕੋਈ 1000 2000 ਵੱਡਾ ਹੀ ਦਾਨ ਕਰਨਾ ਸੀ, ਜਿਵੇਂ 150 ਰੁਪਏ ਦੀ ਚੀਜ਼ ਲੈ ਕੇ ਥੋੜ੍ਹੀ ਥੋੜ੍ਹੀ ਕਰਕੇ ਦਾਨ ਕਰ ਲਓ, ਪਰ ਕਰੋ ਜ਼ਰੂਰ। ਤੇ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਇਹਨਾਂ ਦੋਨਾਂ ਚੀਜ਼ਾਂ ਦਾ ਦਾਨ ਕਰਦੇ ਹਾਂ ਨਾ, ਤੇ ਸਾਡੇ ਘਰ ਦੀ ਜਿੰਨੀ ਵੀ ਆਰਥਿਕ ਸਥਿਤੀ ਹੁੰਦੀ ਏ ਕਮਜ਼ੋਰ ਹੁੰਦੀ ਏ, ਤੁਹਾਡੇ ਘਰ ਦੇ ਵਿੱਚ ਆਰਥਿਕ ਸਮੱਸਿਆ ਤੇ ਪਰੇਸ਼ਾਨੀਆਂ ਚੱਲ ਰਹੀਆਂ ਨੇ, ਤੇ ਜੇਕਰ ਤੁਸੀਂ ਇਸ ਵਿਧੀ ਦੇ ਨਾਲ ਉਪਾਅ ਕਰਨ ਦੇ ਨਾਲ ਨਾਲ ਇਹ ਚੀਜ਼ ਦਾਨ ਕਰਦੇ ਹੋ ਤੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸੇ ਤਰੀਕੇ ਦੇ ਨਾਲ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਵਿਅਕਤੀ, ਹਰ ਇੱਕ ਵਿਅਕਤੀ ਨਾ ਉਹ ਇਹੀ ਚਾਹੁੰਦਾ ਹੈ ਕਿ ਮੇਰੇ ਕੋਲ ਇੰਨਾ ਕੁ ਪੈਸਾ ਤਾਂ ਹੋਣਾ ਚਾਹੀਦਾ ਕਿ ਮੈਂ ਕੋਈ ਸਾਹਮਣੇ ਵਾਲਾ ਪਰਸਨ ਕੋਈ ਚੀਜ਼ ਖਰੀਦਦਾ ਹੈ ਜਾਂ ਕੋਈ ਚੀਜ਼ ਲੈਂਦਾ ਹੈ ਜਾਂ ਕੁਝ ਖਾਂਦਾ ਹੈ, ਪਾਉਂਦਾ ਹੈ ਕੱਪੜਾ, ਤੇ ਉਸ ਨੂੰ ਦੇਖ ਕੇ ਮੈਨੂੰ ਤਰਸਣਾ ਨਾ ਪਵੇ, ਵੀ ਇੰਨਾ ਕੁ ਪੈਸਾ ਮੇਰੇ ਕੋਲ ਹੋਵੇ ਕਿ ਮੈਂ ਆਪਣੀਆਂ ਤੇ ਆਪਣੇ ਪਰਿਵਾਰ ਤੇ ਆਪਣੇ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਸਕਾਂ। ਉਸ ਵਿਅਕਤੀ ਦੀ ਕੋਈ ਵੱਡੀ ਇੱਛਾ ਵੀ ਨਹੀਂ ਹੁੰਦੀ, ਕੋਈ ਵੱਡਾ ਸ਼ੌਂਕ ਵੀ ਨਹੀਂ ਹੁੰਦਾ। ਪਰ ਜੇਕਰ ਆਪਾਂ ਸੋਚੀਏ ਤਾਂ ਹਰ ਇੱਕ ਵਿਅਕਤੀ ਦੀ ਕੀ ਇਸ ਤਰ੍ਹਾਂ ਇੱਛਾ ਪੂਰੀ ਹੋ ਸਕਦੀ ਹੈ? ਬਿਲਕੁਲ ਵੀ ਨਹੀਂ ਹੁੰਦੀ, ਕਿਉਂਕਿ ਜੋ ਵੀ ਵਿਅਕਤੀ ਚਾਹੁੰਦਾ ਹੈ ਨਾ ਉਹ ਨਹੀਂ ਹੁੰਦਾ, ਹਮੇਸ਼ਾ ਉਸਦੇ ਉਲਟ ਹੀ ਹੁੰਦਾ ਹੈ। ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ।
ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਜਿਹੜੀਆਂ ਤੁਹਾਡੀਆਂ ਘਰ ਦੇ ਵਿੱਚ ਪਰਿਵਾਰ ਤੇ ਬੱਚਿਆਂ ਨੂੰ ਲੈ ਕੇ ਛੋਟੀਆਂ-ਛੋਟੀਆਂ ਜ਼ਰੂਰਤਾਂ ਨੇ, ਉਸ ਨੂੰ ਤਾਂ ਤੁਸੀਂ ਪੂਰਾ ਕਰੋਗੇ ਹੀ ਕਰੋਗੇ। ਇਸ ਦੇ ਨਾਲ ਨਾਲ ਜਿਵੇਂ ਸਾਡੇ ਬਹੁਤੇ ਵੱਡੇ ਕਈ ਵਾਰ ਸ਼ੌਂਕ ਹੁੰਦੇ ਨੇ ਕਿ ਸਾਡੇ ਕੋਲ ਇਹ ਵੀ ਚੀਜ਼ ਹੋਵੇ, ਵੱਡੀ ਕੋਠੀ ਹੋਵੇ, ਗੱਡੀ ਹੋਵੇ, ਇਸ ਤਰ੍ਹਾਂ ਦੇ ਤੁਹਾਡੀਆਂ ਜੋ ਵੀ ਲਗਜ਼ਰੀ ਇੱਛਾਵਾਂ ਨੇ ਨਾ, ਉਹ ਵੀ ਪੂਰੀਆਂ ਹੋਣਗੀਆਂ ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ। ਇਸ ਤਰੀਕੇ ਦੇ ਨਾਲ ਜਿਹੜੇ ਭੈਣ ਭਰਾਵਾਂ ਦੇ ਕੋਲ ਜਿਵੇਂ ਆਪਣੀ ਗੱਡੀ ਨਹੀਂ, ਆਪਣਾ ਜਿਵੇਂ ਘਰ ਨਹੀਂ ਹੁੰਦਾ ਰਹਿਣ ਨੂੰ, ਉਹ ਰੈਂਟ ਤੇ ਰਹਿੰਦੇ ਨੇ, ਤੁਸੀਂ ਇਹ ਸਾਰੀਆਂ ਆਪਣੀਆਂ ਚੀਜ਼ਾਂ ਵੀ ਖੁਦ ਬਣਾ ਸਕਦੇ ਹੋ। ਇਸ ਉਪਾਅ ਦਾ ਤੁਹਾਨੂੰ ਇੰਨਾ ਰਿਜ਼ਲਟ ਮਿਲੇਗਾ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੇ ਨੇ ਚੌਲਾਂ ਦੇ ਕੁਝ ਕੁ ਦਾਣੇ, ਉਹ ਗਿਣਤੀ ਦੇ ਵਿੱਚ 51 ਦਾਣੇ ਹੋਣੇ ਚਾਹੀਦੇ ਨੇ। ਇਹ ਉਪਾਅ ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਵੀ ਜਗਾ ਦੇਵੇਗਾ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਪਾਅ ਤਾਂ ਕਰਕੇ ਦੇਖੇ ਹੋਣਗੇ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਨ ਵਾਸਤੇ, ਪਰ ਇਹ ਜੋ ਉਪਾਅ ਨਾ ਅੱਜ ਦੀ ਵੀਡੀਓ ਦੇ ਵਿੱਚ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਉਪਾਅ ਦਾ ਤਾਂ ਤੁਹਾਨੂੰ ਨਾਲ ਦੀ ਨਾਲ ਤੁਰੰਤ ਹੀ ਰਿਜ਼ਲਟ ਮਿਲੇਗਾ। ਇਹ ਨਹੀਂ ਹੈ ਕਿ ਤੁਸੀਂ ਅੱਜ ਉਪਾਅ ਕੀਤਾ, ਤੁਹਾਨੂੰ ਮਹੀਨਾ 2 ਮਹੀਨੇ ਵੇਟ ਕਰਨਾ ਪਏਗਾ, ਇਸ ਤਰ੍ਹਾਂ ਬਿਲਕੁਲ ਵੀ ਨਹੀਂ। ਇਸ ਉਪਾਅ ਦਾ ਤੁਹਾਨੂੰ ਬਿਲਕੁਲ ਨਾਲ ਦੀ ਨਾਲ ਹੀ ਰਿਜ਼ਲਟ ਮਿਲ ਜਾਵੇਗਾ। ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਸਮੇਂ ਆ? ਇਸ ਉਪਾਅ ਨੂੰ ਅਸੀਂ ਸਵੇਰ ਦੇ ਸਮੇਂ ਕਰਨਾ ਹੈ, ਜਿਵੇਂ ਕਿ ਅਸੀਂ ਰਾਤ ਦੇ ਸਮੇਂ ਜਦੋਂ ਸੌ ਜਾਂਦੇ ਹਾਂ ਤੇ ਅਗਲੀ ਸਵੇਰ ਜਦੋਂ ਅਸੀਂ ਉੱਠਦੇ ਹਾਂ, ਉੱਠ ਕੇ ਸਵੇਰੇ ਇਸ਼ਨਾਨ ਕਰਕੇ ਜਿਹੜੇ ਅਸੀਂ ਕੱਪੜੇ ਪਾਉਣੇ ਆ ਨਾ, ਉਹਨਾਂ ਦੇ ਵਿੱਚ ਰੈੱਡ ਕਲਰ ਹੋਣਾ ਬਹੁਤ ਜ਼ਰੂਰੀ। ਜੇਕਰ ਤਾਂ ਤੁਹਾਡੇ ਕੋਲ ਰੈੱਡ ਕਲਰ ਦਾ ਕੋਈ ਵੀ ਕੱਪੜਾ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਜੇਕਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਉਹ ਕੱਪੜਾ ਤੁਸੀਂ ਪਾ ਸਕਦੇ ਹੋ ਜਿਸ ਦੇ ਵਿੱਚ ਬੇਸ਼ੱਕ ਥੋੜਾ ਜਿਹਾ ਮਾਮੂਲੀ ਜਿਹਾ ਵੀ ਰੈੱਡ ਕਲਰ ਹੋਵੇ, ਉਹ ਵੀ ਚੱਲੇਗਾ। ਤੇ ਇਸੇ ਤਰ੍ਹਾਂ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜਾ ਉਪਾਅ ਨਾ, ਇਸ ਨੂੰ ਜੇਕਰ ਤੁਸੀਂ ਬ੍ਰਹਮ ਮਹੂਰਤ ਦੇ ਵਿੱਚ ਕਰੋਗੇ ਨਾ, ਤੇ ਇਸ ਦਾ ਤੁਹਾਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲੇਗਾ। ਕਿਉਂਕਿ ਕਈ ਲੋਕ ਕੀ ਕਰਦੇ ਆ ਕਿ ਬਹੁਤ ਜ਼ਿਆਦਾ ਲੇਟ ਉੱਠਣ ਦੀ ਆਦਤ ਹੁੰਦੀ ਹੈ ਉਹਨਾਂ ਦੀ, ਜਿਵੇਂ ਕਿ 9, 10, 11 ਵਜੇ ਉੱਠਣਾ ਤੇ ਉਸ ਸਮੇਂ ਇਸ਼ਨਾਨ ਕਰਕੇ ਇਸ ਉਪਾਅ ਨੂੰ ਕਰਨਾ। ਜੇਕਰ ਅਸੀਂ ਉਸ ਟਾਈਮ ਇਸ ਉਪਾਅ ਨੂੰ ਕਰਦੇ ਆ ਨਾ, ਤਾਂ ਉਹ ਸਵੇਰ ਦਾ ਸਮਾਂ ਨਹੀਂ ਹੁੰਦਾ, ਉਹ ਦੁਪਹਿਰ ਦਾ ਸਮਾਂ ਹੋ ਜਾਂਦਾ ਹੈ। ਉਸ ਸਮੇਂ ਸਾਨੂੰ ਇਹ ਉਪਾਅ ਕੀਤਾ ਗਿਆ ਰਿਜ਼ਲਟ ਨਹੀਂ ਦਿੰਦਾ। ਇਸ ਉਪਾਅ ਨੂੰ ਕੋਈ ਜ਼ਰੂਰੀ ਨਹੀਂ ਹੈਗਾ ਕਿ ਸਵੇਰੇ ਬਹੁਤਾ ਹੀ ਜ਼ਿਆਦਾ ਤੜਕੇ ਉੱਠ ਕੇ, ਜਿਵੇਂ ਕਿ ਕਈ ਲੋਕ 2-3 ਵਜੇ ਉੱਠ ਜਾਂਦੇ ਆ, ਉਸ ਤਰੀਕੇ ਦੇ ਨਾਲ ਵੀ ਨਹੀਂ। ਤੁਸੀਂ ਇਸ ਉਪਾਅ ਨੂੰ 5-6 ਵਜੇ ਜਾਂ ਹੱਦ 7 ਵਜੇ ਤੱਕ ਤੁਸੀਂ ਕਰ ਸਕਦੇ ਹੋ। ਇਸ ਟਾਈਮ ਤੇ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ।
ਇਸ ਤਰੀਕੇ ਦੇ ਨਾਲ ਤੁਹਾਨੂੰ ਉਪਾਅ ਕਰਨ ਦੇ ਲਈ ਚਾਹੀਦੇ ਨੇ 51 ਚੌਲਾਂ ਦੇ ਦਾਣੇ। ਤੁਹਾਡੇ ਘਰ ਦੇ ਵਿੱਚ ਚੌਲ ਪਏ ਹੋਣਗੇ, ਉਹਨਾਂ ਦੇ ਵਿੱਚੋਂ ਤੁਸੀਂ ਗਿਣ ਕੇ 51 ਚੌਲਾਂ ਦੇ ਦਾਣੇ ਤੁਸੀਂ ਕੱਢ ਲੈਣੇ ਆ। ਪਰ ਤੁਸੀਂ ਧਿਆਨ ਰੱਖਣਾ ਕਿ ਜਿਹੜੇ ਚੌਲ ਇੱਕ ਟੁੱਟੇ ਹੋਏ ਹੁੰਦੇ ਆ ਉਹ ਨਹੀਂ ਲੈਣੇਗੇ, ਜਿਹੜੇ ਸਾਬਤ ਲੌਂਗ ਹੁੰਦੇ ਆ ਨਾ ਚੌਲ ਥੋੜੇ ਲੰਬੇ ਹੁੰਦੇ ਆ, ਉਹ ਤੁਸੀਂ ਲੈਣੇ ਆ 51 ਦਾਣੇ। ਤੇ ਇਸ ਦੇ ਨਾਲ ਨਾਲ ਤੁਸੀਂ ਕੀ ਲੈਣੀ, ਹਲਦੀ ਲੈਣੀ। ਹਲਦੀ ਤੁਸੀਂ 4 ਤੋਂ 5 ਚੁਟਕੀਆਂ ਲੈ ਸਕਦੇ ਹੋ। ਹਲਦੀ ਅਸੀਂ ਯੂਜ਼ ਕਰਨੀ ਹੈ ਕਿ ਜਿਹੜੇ ਅਸੀਂ ਚੌਲਾਂ ਦੇ ਦਾਣੇ ਲਏ ਆ ਉਹਨਾਂ ਦੇ ਉੱਪਰ ਹਲਦੀ ਲਗਾਉਣੀ ਹੈ ਤਾਂ ਜੋ ਕਿ ਉਹਨਾਂ ਚੌਲਾਂ ਦੇ ਉੱਪਰ ਹਲਦੀ ਦਾ ਰੰਗ ਚੰਗੀ ਤਰ੍ਹਾਂ ਚੜ੍ਹ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਸੁੱਕੀ ਹਲਦੀ ਵੀ ਤੁਸੀਂ ਲਗਾ ਸਕਦੇ ਹੋ। ਜਿਵੇਂ ਕਿ ਚੌਲ ਜਿਹੜੇ ਤੁਸੀਂ ਲੈਣੇ, ਚੌਲਾਂ ਦੇ ਉੱਪਰ ਤੁਸੀਂ ਹਲਦੀ ਆਪਣੀ ਛਿੜਕ ਦੇਣੀ ਹੈ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਤੇ ਚੌਲਾਂ ਦੇ ਉੱਪਰ ਪੀਲਾ ਪੀਲਾ ਕਲਰ ਆ ਜਾਵੇਗਾ। ਤੇ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਨਹੀਂ ਵੀ ਲਗਾਉਣਾ ਚਾਹੁੰਦੇ ਨਾ, ਤੇ ਤੁਸੀਂ ਥੋੜੀ ਜਿਹੀ ਹਲਦੀ ਵੱਧ ਲੈ ਲਓ ਤੇ ਹਲਦੀ ਦੇ ਵਿੱਚ ਥੋੜਾ ਜਿਹਾ ਤੁਸੀਂ ਸਾਫ਼ ਸੁਥਰਾ ਪਾਣੀ ਪਾ ਕੇ ਉਸ ਦਾ ਤੁਸੀਂ ਪੇਸਟ ਤਿਆਰ ਕਰ ਲੈਣਾ। ਉਹ ਪੇਸਟ ਜ਼ਿਆਦਾ ਮਤਲਬ ਕਿ ਪਤਲਾ ਨਹੀਂ ਹੋਣਾ ਚਾਹੀਦਾ ਤਾਂ ਜੋ ਕਿ ਉਹ ਬਿਲਕੁਲ ਚੌਲਾਂ ਦੇ ਉੱਪਰ ਰੁਕੇ ਹੀ ਨਾ। ਇਸ ਤਰੀਕੇ ਦੇ ਨਾਲ ਉਸ ਹਲਦੀ ਦਾ ਪੇਸਟ ਬਣਾ ਕੇ ਤੁਸੀਂ ਉਸ ਤਰੀਕੇ ਦੇ ਨਾਲ ਵੀ ਚੌਲਾਂ ਤੇ ਲਗਾ ਸਕਦੇ ਹੋ। ਤੇ ਜਿਹੜੇ ਚੌਲਾਂ ਦੇ ਦਾਣੇ ਆ ਨਾ, ਉਹ ਪੂਰੇ 51 ਹੋਣੇ ਚਾਹੀਦੇ, ਨਾ ਤਾਂ ਵੱਧ ਹੋਣੇ ਚਾਹੀਦੇ ਨੇ ਤੇ ਨਾ ਘੱਟ ਹੋਣੇ ਚਾਹੀਦੇ ਨੇ। ਤੇ ਨਾਲ ਦੀ ਨਾਲ ਜਿਹੜੇ ਚੌਲ ਤੁਸੀਂ ਲਏ ਆ ਉਹ ਵੀ ਜਿਵੇਂ ਤੁਹਾਨੂੰ ਦੱਸਿਆ ਕਿ ਸਾਬਤ ਹੋਣੇ ਚਾਹੀਦੇ ਨੇ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਕਿਉਂਕਿ ਜਦੋਂ ਵੀ ਅਸੀਂ ਕੋਈ ਵੀ ਉਪਾਅ ਕਰਦੇ ਆ ਨਾ, ਤੇ ਉਹ ਸਾਨੂੰ ਸਾਫ਼ ਸੁਥਰੀ ਤੇ ਸਾਬਤ ਚੀਜ਼ ਦੇ ਨਾਲ ਹੀ ਕਰਨਾ ਚਾਹੀਦਾ। ਜੇਕਰ ਅਸੀਂ ਟੁੱਟੀ ਫੁੱਟੀ ਚੀਜ਼ ਦੇ ਨਾਲ ਕਰਦੇ ਆ ਤਾਂ ਸਾਨੂੰ ਉਸ ਦਾ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਉਹਦੇ ਵਿੱਚ ਜਿਹੜੀ ਐਨਰਜੀ ਹੁੰਦੀ ਹੈ ਨਾ ਉਸ ਚੀਜ਼ ਦੀ, ਉਹ ਨਸ਼ਟ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਚੌਲਾਂ ਦੇ ਉੱਪਰ ਹਲਦੀ ਲਗਾ ਕੇ ਤੇ ਤੁਸੀਂ ਕੀ ਕਰਨਾ ਹੈ ਕਿ ਰੁਮਾਲ ਸਾਈ ਦਾ ਲਾਲ ਰੰਗ ਦਾ ਕੱਪੜਾ ਵੀ ਲੈ ਸਕਦੇ ਹੋ ਤੇ ਜਾਂ ਫਿਰ ਤੁਸੀਂ ਪੀਲੇ ਰੰਗ ਦਾ ਵੀ ਲੈ ਸਕਦੇ ਹੋ, ਪਰ ਜਿਹੜਾ ਬਿਨਾਂ ਯੂਜ਼ ਕੀਤਾ ਹੋਇਆ ਕੱਪੜਾ ਹੁੰਦਾ ਉਹੀ ਤੁਸੀਂ ਲੈਣਾ ਹੈ। ਇਹ ਚੌਲ ਤੇ ਉਹ ਕੱਪੜਾ ਲੈ ਕੇ ਜਿਹੜੇ ਵੀ ਕਲਰ ਦਾ ਤੁਹਾਡੇ ਕੋਲ ਹੈਗਾ ਉਸ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਤੁਸੀਂ ਬੈਠ ਜਾਣਾ ਹੈ। ਪਾਠ ਪੂਜਾ ਵਾਲੇ ਸਥਾਨ ਤੇ ਬੈਠ ਕੇ ਤੁਸੀਂ ਆਪਣਾ ਧੂਫ ਅਗਰਬੱਤੀ ਲਗਾ ਲਓ ਤਾਂ ਜੋ ਕਿ ਤੁਹਾਡੇ ਘਰ ਦਾ ਤੇ ਆਸੇ-ਪਾਸੇ ਦਾ ਥੋੜਾ ਜਿਹਾ ਵਾਤਾਵਰਨ ਹੈ ਜਿਹੜਾ ਉਹ ਸ਼ੁੱਧ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਜਿਹੜੇ ਵੀ ਕਲਰ ਦਾ ਤੁਸੀਂ ਕੱਪੜਾ ਲਿਆ ਨਾ, ਉਸ ਕੱਪੜੇ ਨੂੰ ਤੁਸੀਂ ਆਪਣੀ ਪਾਠ ਪੂਜਾ ਵਾਲੇ ਸਥਾਨ ਤੇ ਤੁਸੀਂ ਵਿਛਾ ਦੇਣਾ। ਜੇਕਰ ਪੀਲੇ ਰੰਗ ਦਾ ਲਿਆ ਤਾਂ ਉਸ ਨੂੰ ਵਿਛਾ ਲਓ, ਜੇਕਰ ਰੈੱਡ ਕਲਰ ਦਾ ਲਿਆ ਤਾਂ ਉਸ ਨੂੰ ਤੁਸੀਂ ਵਿਛਾ ਸਕਦੇ ਹੋ।
ਉਸ ਕੱਪੜੇ ਨੂੰ ਵਿਛਾ ਕੇ ਜਿਹੜੇ ਤੁਸੀਂ ਚੌਲ ਤੁਸੀਂ ਹਲਦੀ ਦੇ ਨਾਲ ਪੀਲੇ ਕੀਤੇ ਸੀ ਨਾ, 51 ਚੌਲਾਂ ਦੇ ਦਾਣੇ, ਉਹਨਾਂ ਨੂੰ ਤੁਸੀਂ ਇਸ ਕੱਪੜੇ ਦੇ ਉੱਪਰ ਪਾ ਦੇਣਾ। ਇਸ ਕੱਪੜੇ ਦੇ ਉੱਪਰ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੇ ਵੀ ਧਰਮ ਦੇ ਹੋ, ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਆਪਣੇ ਉਸ ਪਰਮਾਤਮਾ ਨੂੰ ਤੁਸੀਂ ਯਾਦ ਕਰਨਾ। ਯਾਦ ਕਰਕੇ 10 ਤੋਂ 15 ਮਿੰਟ ਤੱਕ ਤੁਸੀਂ ਸਿਮਰਨ ਕਰਨਾ। ਜਿਹੜਾ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਦੇ ਸਮੇਂ ਨਾਮ ਜਪਦੇ ਹੋ, 10 ਤੋਂ 15 ਮਿੰਟ ਤੱਕ ਤੁਸੀਂ ਜਪਣਾ ਹੈ ਤੇ ਆਪਣੇ ਮਨ ਅੰਦਰ ਇਹ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਤੁਸੀਂ ਦੂਰ ਕਰੋ ਤੇ ਮੇਰੇ ਉੱਪਰ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਮੇਰੇ ਉੱਪਰ ਪਰਮਾਤਮਾ ਤੁਸੀਂ ਆਪਣੀ ਕਿਰਪਾ ਨੂੰ ਬਣਾਈ ਰੱਖਣਾ। ਜੇਕਰ ਮੇਰੇ ਜਾਂ ਮੇਰੇ ਪਰਿਵਾਰ ਤੋਂ ਜਾਣੇ ਅਣਜਾਣੇ ਦੇ ਵਿੱਚ ਕਿਸੇ ਦਾ ਕੋਈ ਦਿਲ ਦੁਖਿਆ ਹੋਵੇ ਜਾਂ ਸਾਡੇ ਤੋਂ ਕੋਈ ਗਲਤੀ ਹੋਈ ਹੋਵੇ, ਕਿਸੇ ਦੇ ਨਾਲ ਜਾਣੇ ਅਣਜਾਣੇ ਦੇ ਵਿੱਚ ਕੁਝ ਬੁਰਾ ਹੋ ਗਿਆ ਹੋਵੇ, ਤਾਂ ਉਸ ਦੇ ਲਈ ਤੁਸੀਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਮੁਆਫ ਕਰਨਾ। ਤੇ ਅੱਜ ਤੋਂ ਤੁਸੀਂ ਵਾਹਿਗੁਰੂ ਇੰਨੀ ਕਿਰਪਾ ਕਰਨਾ, ਪਰਮਾਤਮਾ ਦੇ ਅੱਗੇ ਤੁਸੀਂ ਇਸ ਤਰੀਕੇ ਦੇ ਨਾਲ ਅਰਦਾਸ ਕਰਨਾ ਕਿ ਪੈਸਿਆਂ ਨੂੰ ਲੈ ਕੇ ਜੋ ਵੀ ਕਮੀ ਹੈ ਮੇਰੇ ਘਰ ਦੇ ਵਿੱਚ ਉਸ ਨੂੰ ਤੁਸੀਂ ਦੂਰ ਕਰ ਦਿਓ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਅਰਦਾਸ ਬੇਨਤੀ ਕਰਨੀ ਹੈ ਤੇ ਉਹ ਕੱਪੜਾ ਜਿਸ ਦੇ ਉੱਪਰ ਤੁਸੀਂ ਚੌਲ ਪਾਏ ਨੇ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਗੱਠ ਲਗਾ ਕੇ ਬੰਨ੍ਹ ਲੈਣਾ ਤੇ ਉਸ ਸਥਾਨ ਤੋਂ ਚੁੱਕ ਕੇ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਰੱਖਣਾ ਹੈ ਜਿੱਥੇ ਤੁਸੀਂ ਪੈਸਾ ਸੋਨਾ ਰੱਖਦੇ ਹੋ ਜਾਂ ਫਿਰ ਆਪਣੇ ਘਰ ਦੀ ਤਿਜੋਰੀ ਹੁੰਦੀ ਹੈ ਬਣਾਈ ਹੋਈ, ਤੁਸੀਂ ਉੱਥੇ ਜਾ ਕੇ ਇਸ ਨੂੰ ਰੱਖ ਦੇਣਾ। ਇਸ ਤੋਂ ਇਲਾਵਾ ਜਾਂ ਫਿਰ ਤੁਸੀਂ ਇਸ ਨੂੰ ਆਪਣੇ ਪਰਸ ਦੇ ਵਿੱਚ ਰੱਖ ਸਕਦੇ ਹੋ, ਜਿਵੇਂ ਕਿ ਲੇਡੀਜ਼ ਦੇ ਪਰਸ ਹੁੰਦੇ ਨੇ, ਉਹ ਆਪਣੇ ਪਰਸ ਦੇ ਵਿੱਚ ਵੀ ਇਸ ਨੂੰ ਰੱਖ ਸਕਦੀਆਂ ਨੇ। ਤੁਸੀਂ ਦੇਖੋਗੇ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਵਰਖਾ ਹੋਵੇਗੀ, ਕਿਉਂਕਿ ਇਹ ਜਿਹੜਾ ਉਪਾਅ ਹੈ ਛੋਟਾ ਜਿਹਾ ਟੋਟਕਾ ਹੈ, ਇਹ ਸਾਡੀਆਂ ਪੈਸੇ ਦੇ ਰਿਲੇਟਡ ਜਿੰਨੀਆਂ ਵੀ ਪ੍ਰੋਬਲਮ ਮੁਸ਼ਕਲਾਂ ਨੇ ਉਹਨਾਂ ਨੂੰ ਦੂਰ ਕਰਨ ਵਾਲਾ ਹੈ। ਉਹ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਨੂੰ ਦੂਰ ਕਰਕੇ ਸਾਡੇ ਘਰ ਦੇ ਵਿੱਚ ਪੈਸਾ ਲੈ ਕੇ ਆਉਂਦਾ ਹੈ, ਪੈਸਾ ਸਾਡੇ ਘਰ ਦੇ ਵਿੱਚ ਰੁਕਦਾ ਹੈ। ਮਾਤਾ ਲਕਸ਼ਮੀ ਜੀ ਦੀ ਸਾਡੇ ਘਰ ਤੇ ਕਿਰਪਾ ਹੁੰਦੀ ਏ, ਜਿਸ ਕਰਕੇ ਕਦੇ ਵੀ ਸਾਡੇ ਘਰ ਦੇ ਵਿੱਚੋਂ ਧਨ ਦੀ ਕਮੀ ਨਹੀਂ ਰਹਿੰਦੀ। ਬਸ ਇਹ ਛੋਟਾ ਜਿਹਾ ਤੁਸੀਂ ਉਪਾਅ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਇੱਕ ਵੀ ਰੁਪਏ ਦਾ ਖਰਚਾ ਨਹੀਂ ਹੋਣਾਗਾ। ਬਿਨਾਂ ਇੱਕ ਵੀ ਰੁਪਇਆ ਖਰਚ ਕੀਤੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਬਸ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਨਾ, ਉਸ ਸਮੇਂ ਤੁਸੀਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਕਰਨਾ ਹੈ। ਇਹ ਨਹੀਂ ਸੋਚਣਾ ਕਿ ਉਪਾਅ ਕਰ ਲੈਂਦੇ ਹਾਂ, ਜੇ ਫਰਕ ਪੈ ਗਿਆ ਤਾਂ ਵੀ ਠੀਕ ਹੈ, ਜੇ ਨਾ ਪਿਆ ਤਾਂ ਵੀ ਠੀਕ ਹੈ।
ਜ਼ਰੂਰ ਇਸ ਉਪਾਅ ਨੂੰ ਤੁਸੀਂ ਇੱਕ ਵਾਰ ਕਰਕੇ ਦੇਖਿਓ ਤੇ ਹੋਰ ਅੱਗੇ ਲੋਕਾਂ ਦੇ ਤੱਕ ਵੀ ਜ਼ਰੂਰ ਸ਼ੇਅਰ ਕਰਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।